ਰਾਤ ਦਾ ਸਮਾਂ ਹੋਇਆ ਤੇ ਸਤਿਗੁਰੂ ਜੀ ਅੱਗੇ ਵੱਧਦੇ ਨੇ। ਜਦੋਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਵੱਧਦੇ ਜਾ ਰਹੇ ਨੇ, ਸਾਰੀ ਰਾਤ ਦਾ ਸਫ਼ਰ ਸਤਿਗੁਰੂ ਜੀ ਨੇ ਕੀਤਾ। ਪੈਰ ਸੁੱਜ ਚੁੱਕੇ ਨੇ, ਨੰਗੇ ਪੈਰ ਹੋਣ ਕਰਕੇ ਪੈਰਾਂ ਦੇ ਵਿੱਚ ਕੰਡੇ ਵੱਜਦੇ ਨੇ, ਝਾੜੀਆਂ ਦੇ ਨਾਲ ਖਹਿ ਖਹਿ ਕੇ ਜਾਮਾ ਲੀਰੋ ਲੀਰ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਦੇ ਵਿੱਚ ਇੱਕ ਨੰਗੀ ਕਿਰਪਾਨ, ਉਹ ਵੀ ਖੂਨ ਦੇ ਨਾਲ ਭਿੱਜੀ ਹੋਈ, ਉਹ ਪਕੜੀ ਹੋਈ ਹੈ। ਭਾਵੇਂ ਕਿ ਦਰਿਆ ਦੇ ਨਜ਼ਦੀਕ ਦਾ ਇਲਾਕਾ ਹੋਣ ਕਰਕੇ ਜ਼ਮੀਨ ਹੈ ਜਿਹੜੀ ਉਹ ਰੇਤਲੀ ਹੈ, ਚਿੱਕੜ ਨਹੀਂ ਹੈ, ਪਰ ਸਰਦੀ ਦੀਆਂ ਰਾਤਾਂ ਹੋਣ ਕਰਕੇ ਠੰਡੀ ਰੇਤਲੀ ਉਹ ਜ਼ਮੀਨ ਬਰਫ਼ ਵਰਗੀ ਸ਼ਾਂਤ ਹੈ। ਹਵਾ ਚੱਲਦੀ ਪਈ ਹੈ, ਸੀਨੇ ਨੂੰ ਚੀਰ ਕੇ ਲੰਘ ਜਾਂਦਾ ਹਵਾ ਦਾ ਜਦੋਂ ਕੋਈ ਠੰਡਾ ਬੁੱਲਾ ਆਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੱਲਦੇ ਜਾ ਰਹੇ ਨੇ ਤੇ ਇੰਨੇ ਨੂੰ ਅਗਲੇ ਦਿਨ ਦਾ ਚੜ੍ਹਾਅ ਜਿਹੜਾ ਹੋਣਾ ਆਰੰਭ ਹੋ ਗਿਆ। ਸਤਿਗੁਰੂ ਜੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਕੋਈ ਮਨੁੱਖ ਜਿਵੇਂ ਤੁਰਿਆ ਜਾਂਦਾ ਹੋਵੇ ਤੇ ਮੁਖ ਦੇ ਵਿੱਚੋਂ ਰਾਮ ਰਾਮ ਬੋਲਦਾ ਜਾਂਦਾ ਹੈ। ਉਹ ਆਪਣੀ ਮਸਤੀ ਦੇ ਵਿੱਚ ਰਾਮ ਰਾਮ ਸੀਤਾ ਰਾਮ ਇਹ ਬਚਨ ਬੋਲਦਾ ਜਾਂਦਾ ਤੇ ਸਤਿਗੁਰੂ ਜੀ ਨੇ ਆਵਾਜ਼ ਮਾਰੀ, ਕਹਿੰਦੇ ਉਹ ਰਾਮ ਦੇ ਆ ਭਗਤਾ ਗੱਲ ਸੁਣ। ਉਹ ਰੁਕ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਇਆ। ਸਤਿਗੁਰੂ ਜੀ ਨੂੰ ਪੁੱਛਦਾ, ਤੁਸੀਂ ਕੌਣ ਹੋ? ਹੁਣ ਰਾਤ ਦਾ ਹਨੇਰਾ ਹੈ, ਉਹਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਪੁੱਛਦਾ ਕੌਣ ਹੋ? ਸਤਿਗੁਰੂ ਜੀ ਕਹਿੰਦੇ, ਭਲਿਆ ਕਿਹੜਾ ਪਿੰਡ ਹੈ ਲਾਗੇ? ਕਹਿੰਦਾ ਜੀ ਬਲੋਲ ਪਿੰਡ ਹੈ ਲਾਗੇ। ਤੇ ਸਤਿਗੁਰੂ ਜੀ ਕਹਿੰਦੇ ਬਲੋਲ ਪਿੰਡ ਉਹੀ ਬਲੋਲ ਜਿਸ ਬਲੋਲ ਦੇ ਵਿੱਚ ਪੂਰਨ ਮਸੰਦ ਰਹਿੰਦਾ। ਤੇ ਅੱਗੋਂ ਉਹ ਰਾਮ ਭਗਤ ਪੁੱਛਦਾ, ਕਹਿੰਦਾ ਜੀ ਕਿਸ ਦਾ ਮਸੰਦ? ਸਤਿਗੁਰੂ ਜੀ ਕਹਿੰਦੇ ਅਨੰਦਪੁਰ ਵਾਲੇ ਗੁਰੂ ਦਾ ਮਸੰਦ ਸੁਣੀਂਦਾ। ਕਹਿੰਦਾ ਹਾਂਜੀ ਇਹ ਉਹੀ ਬਲੋਲ ਹੈ, ਤੁਸੀਂ ਮਿਲਣਾ ਜਾਣਾ ਉਹਦੇ ਘਰ। ਸਤਿਗੁਰੂ ਜੀ ਕਹਿੰਦੇ ਭਲਿਆ ਤੇਰੇ ਉੱਪਰ ਬਖਸ਼ਿਸ਼ ਹੋਏਗੀ ਉਹ ਅਕਾਲ ਪੁਰਖ ਮਾਲਕ ਪ੍ਰਮਾਤਮਾ ਦੀ, ਜੇ ਤੂੰ ਮੈਨੂੰ ਉਹਦੇ ਘਰ ਤੱਕ ਛੱਡ ਆਵੇਂ। ਉਹ ਪੰਡਿਤ ਸਤਿਗੁਰੂ ਜੀ ਦੇ ਅੱਗੇ ਅੱਗੇ ਤੁਰ ਪਿਆ, ਸਤਿਗੁਰੂ ਜੀ ਮਗਰ ਮਗਰ ਤੁਰੇ ਜਾ ਰਹੇ ਨੇ। ਗਲੀ ਦਾ ਮੋੜ ਮੁੜੇ ਤੇ ਅੱਗੇ ਜਾ ਕੇ ਉਹਨੇ ਘਰ ਦਾ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ। ਜੋ ਪੂਰਨ ਸੀ ਇਹ ਆਪ ਚੁਬਾਰੇ ਦੇ ਵਿੱਚ ਰਿਹਾ ਕਰਦਾ ਸੀ ਤੇ ਰਾਤ ਨੂੰ ਰਖਵਾਲੀ ਦੇ ਉੱਪਰ ਇਹਦਾ ਨੌਕਰ ਭਾਈ ਜਿਉਣਾ ਹੋਇਆ ਕਰਦਾ ਸੀ।
ਉਸ ਪੰਡਤ ਨੇ ਆਵਾਜ਼ ਦਿੱਤੀ, ਕਹਿੰਦੇ ਜਿਉਣਿਆ ਦਰਵਾਜ਼ਾ ਖੋਲ। ਤੇ ਅੰਦਰੋਂ ਆਵਾਜ਼ ਆਈ, ਭਾਈ ਕੌਣ ਹੈ? ਕਹਿੰਦਾ ਕੋਈ ਮਹਿਮਾਨ ਆਇਆ, ਤੁਹਾਨੂੰ ਮਿਲਣਾ ਚਾਹੁੰਦਾ ਹੈ, ਪੂਰਨ ਨੂੰ ਮਿਲਣਾ ਚਾਹੁੰਦਾ ਹੈ। ਜਿਉਣੇ ਨੇ ਦਰਵਾਜ਼ਾ ਖੋਲ੍ਹਿਆ, ਸਤਿਗੁਰੂ ਜੀ ਅੱਗੇ ਹੋ ਗਏ ਤੇ ਉਹ ਪੰਡਿਤ ਜਿਹੜਾ ਸੀ ਉਹ ਵਾਪਸ ਮੁੜ ਗਿਆ। ਜਿਉਣੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਸ ਮੰਜੇ ਦੇ ਉੱਪਰ ਆਪ ਆਰਾਮ ਕਰਦਾ ਪਿਆ ਸੀ ਉਸ ਮੰਜੇ ਦੇ ਉੱਪਰ ਬਿਠਾਇਆ ਤੇ ਆਪ ਦੀਵਾ ਬਾਲਿਆ। ਦੀਵੇ ਦੀ ਲੋਅ ਵਿੱਚ ਜਦੋਂ ਜਿਉਣੇ ਨੇ ਸਤਿਗੁਰੂ ਜੀ ਦੇ ਵੱਲ ਨੂੰ ਤੱਕਿਆ, ਤਰਬਕ ਗਿਆ, ਕਿਉਂਕਿ ਜੋ ਸਰੀਰ ਸ਼ਖਸ ਸਾਹਮਣੇ ਬੈਠਾ ਹੈ, ਪੈਰ ਨੰਗੇ ਨੇ, ਉਹ ਵੀ ਮਿੱਟੀ ਦੇ ਨਾਲ ਲਿਬੜੇ, ਜ਼ਖਮਾਂ ਦੇ ਨਾਲ ਭਰੇ ਹੋਏ, ਸੋਜ ਆਈ ਹੋਈ ਹੈ ਤੇ ਸਰੀਰ ਦਾ ਜਾਮਾ ਜਿਹੜਾ ਹੈ ਉਹ ਮਿੱਟੀ ਔਰ ਪਾਣੀ ਦੀਆਂ ਛਿੱਟਾਂ ਦੇ ਨਾਲ, ਖੂਨ ਦੀਆਂ ਛਿੱਟਾਂ ਦੇ ਨਾਲ ਲਿਬੜਿਆ ਹੋਇਆ, ਥਾਂ ਥਾਂ ਤੋਂ ਫਟਿਆ ਹੋਇਆ। ਹੱਥ ਦੇ ਵਿੱਚ ਕਿਰਪਾਨ ਹੈ, ਉਹ ਵੀ ਲਹੂ ਦੇ ਨਾਲ ਰੰਗੀ ਹੋਈ, ਚਿਹਰੇ ਦੇ ਉੱਪਰ ਨੂਰ ਹੈ ਤੇ ਸਿਰ ਦੇ ਉੱਪਰ ਗੋਲ ਦਸਤਾਰਾ। ਜਦੋਂ ਉਹਨੇ ਇਹ ਵੇਖਿਆ ਤੇ ਸਮਝ ਗਿਆ ਵੀ ਗੁਰੂ ਦੀ ਨਿਸ਼ਾਨੀ ਕੋਲ ਹੈ, ਇਹ ਹੈ ਤੇ ਕੋਈ ਸਿੱਖ ਹੈ। ਪਹਿਚਾਨਿਆ ਨਹੀਂ ਵੀ ਸਤਿਗੁਰੂ ਜੀ ਨੇ। ਅੱਗੋਂ ਕਹਿੰਦਾ ਜੀ ਤੁਸੀਂ ਸਰਦੀ ਦੀ ਰੁੱਤ ਦੇ ਵਿੱਚ ਇਸ ਵੇਲੇ ਚੱਲਦੇ ਹੋਏ ਆਏ ਹੋ, ਆਰਾਮ ਕਰਨਾ ਹੈ ਤੇ ਮੰਜਾ ਬਿਸਤਰਾ ਦਿਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਸੀਂ ਭਾਈ ਪੂਰਨ ਨੂੰ ਮਿਲਣਾ ਪਹਿਲਾਂ। ਕਹਿੰਦਾ ਜੀ ਉਹ ਤੇ ਹਲੇ ਸੁੱਤਾ ਪਿਆ, ਲੇਟ ਉੱਠਦਾ। ਸਤਿਗੁਰੂ ਜੀ ਕਹਿੰਦੇ ਆਵਾਜ਼ ਮਾਰ ਉਹਨੂੰ, ਉਠਾ ਉਹਨੂੰ। ਸਤਿਗੁਰੂ ਜੀ ਨੂੰ ਜਿਉਣਾ ਪੁੱਛਦਾ, ਕਹਿੰਦਾ ਜੀ ਤੁਸੀਂ ਕੌਣ ਹੋ? ਤੇ ਸਤਿਗੁਰੂ ਜੀ ਉਹਦੇ ਚਿਹਰੇ ਵੱਲ ਵੇਖ ਕੇ ਕਹਿੰਦੇ ਭਾਈ ਕਦੇ ਅਨੰਦਪੁਰ ਗਿਆ? ਕਹਿੰਦਾ ਜੀ ਅਨੰਦਪੁਰ ਤੇ ਮੈਂ ਕਈ ਵਾਰ ਗਿਆ, ਮੇਰਾ ਮਾਲਕ ਉਸ ਘਰ ਦਾ ਸੇਵਾਦਾਰ ਹੈ, ਇਲਾਕੇ ਦੇ ਵਿੱਚੋਂ ਕਾਰ ਭੇਟਾ ਇਕੱਠੀ ਕਰਕੇ ਉੱਥੇ ਲੈ ਕੇ ਜਾਂਦਾ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਜੇ ਅਨੰਦਪੁਰ ਗਿਆ ਤੇ ਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਵੀ ਕੀਤੇ ਹੋਣਗੇ ਭਾਈ? ਕਹਿੰਦਾ ਜੀ ਗੁਰੂ ਜੀ ਦੇ ਦਰਸ਼ਨ ਇੱਕ ਵਾਰ ਨਹੀਂ ਅਨੇਕਾਂ ਵਾਰ ਕੀਤੇ ਨੇ, ਦਰਸ਼ਨ ਕੀਤਿਆਂ ਮਨ ਦੀਆਂ ਭੁੱਖਾਂ ਨਿਕਲ ਜਾਂਦੀਆਂ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਿਉਣਿਆ ਜੇ ਗੁਰੂ ਦੇ ਦਰਸ਼ਨ ਕੀਤੇ ਨੇ ਤੇ ਅੱਜ ਜਦੋਂ ਗੁਰੂ ਤੇਰੇ ਘਰ ਆਇਆ ਤੇ ਪਹਿਚਾਨਿਆ ਕਿਉਂ ਨਹੀਂ? ਮੈਂ ਉਹੀ ਅਨੰਦਪੁਰ ਵਾਲਾ ਗੁਰੂ ਹਾਂ। ਤੇ ਜਿਉਣਾ ਜਦੋਂ ਸਤਿਗੁਰੂ ਜੀ ਦੇ ਮੁਖ ਦੇ ਵਿੱਚੋਂ ਇਹ ਗੱਲ ਸੁਣਦਾ ਚਰਨਾਂ ਤੇ ਡਿੱਗ ਪਿਆ। ਕੋਲ ਪਏ ਕੱਪੜੇ ਦੇ ਨਾਲ ਸਤਿਗੁਰੂ ਜੀ ਦੇ ਚਰਨ ਪੂੰਝਣੇ ਚਾਹੇ, ਜਦੋਂ ਛੋਹੰਦਾ ਤੇ ਕੀ ਵੇਖਦਾ, ਠਰੇ ਹੋਏ ਚਰਨ, ਲਹੂ ਸਿਮ ਸਿਮ ਕੇ ਉਹਨਾਂ ਚਰਨਾਂ ਦੇ ਉੱਪਰ ਜੰਮਿਆ ਹੋਇਆ, ਤਰਬਕ ਗਿਆ। ਉੱਠ ਕੇ ਫਟਾਫਟ ਇਹਨੇ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ, ਤੂੜੀ ਦੀ ਮੁੱਠ ਵਿੱਚ ਪਾਈ, ਦੀਵੇ ਦੇ ਨਾਲ ਅੱਗ ਬਾਲੀ ਤੇ ਸਤਿਗੁਰੂ ਜੀ ਨੂੰ ਕਹਿੰਦਾ ਜੀ ਤੁਸੀਂ ਅੱਗ ਸੇਕੋ, ਮੈਂ ਠਾਉਣਾ ਮਾਲਕ ਨੂੰ।
ਕਈ ਪ੍ਰਕਾਰ ਦੇ ਵਲਵਲੇ ਇਹਦੇ ਮਨ ਦੇ ਵਿੱਚ ਉਛਾਲੇ ਮਾਰਦੇ ਨੇ, ਅੱਖਾਂ ਭਰੀਆਂ ਹੋਈਆਂ ਨੇ ਵੀ ਅੱਜ ਸਤਿਗੁਰੂ ਜੀ ਇਸ ਵੇਲੇ ਕਿੱਧਰੋਂ ਆਏ, ਨਾ ਇਹਨਾਂ ਦੇ ਕੋਲੇ ਘੋੜਾ ਨਾ ਪੈਰਾਂ ਦੇ ਵਿੱਚ ਜੋੜਾ, ਇਹ ਕੀ ਹੋਇਆ ਹੋਏਗਾ, ਇਦਾਂ ਦੇ ਕੀ ਹਾਲਾਤ ਬਣੇ ਹੋਣਗੇ ਵੀ ਇਸ ਤਰ੍ਹਾਂ ਸਤਿਗੁਰੂ ਜੀ ਸਾਡੇ ਘਰ ਵਿੱਚ ਆਏ ਨੇ। ਤੇ ਇੱਧਰ ਚੁਬਾਰੇ ਦੀਆਂ ਪੌੜੀਆਂ ਚੜ੍ਹ ਕੇ ਦਰਵਾਜ਼ਾ ਖੜਕਾਇਆ। ਪੂਰਨ ਨੇ ਅੰਦਰੋਂ ਆਵਾਜ਼ ਦਿੱਤੀ, ਕੌਣ ਹੈ? ਕਹਿੰਦਾ ਜੀ ਮੈਂ ਜਿਉਣਾ। ਕੀ ਗੱਲ ਹੈ, ਅੱਜ ਤੜਕੇ ਹੀ ਦਰਵਾਜ਼ਾ ਖੜਕਾਈ ਜਾਂਦਾ? ਉਹ ਕਹਿੰਦੇ ਬਾਹਰ ਆਓ, ਗੱਲ ਕਰਨੀ ਹੈ ਤੁਹਾਡੇ ਨਾਲ ਜ਼ਰੂਰੀ, ਦਿਨ ਚੜ੍ਹਨ ਵਾਲਾ ਹੈ। ਪੂਰਨ ਅੰਦਰੋਂ ਕਹਿੰਦਾ ਰੁਕ ਜਾ, ਇੰਤਜ਼ਾਰ ਕਰ। ਕਹਿੰਦਾ ਨਹੀਂ, ਛੇਤੀ ਬਾਹਰ ਆਓ, ਜ਼ਰੂਰੀ ਗੱਲ ਕਰਨੀ ਹੈ। ਪੂਰਨ ਅੰਦਰੋਂ ਬਾਹਰ ਆਇਆ, ਕੰਬਲੀ ਦੀ ਬੁੱਕਲ ਮਾਰੀ ਹੋਈ ਹੈ। ਕਹਿੰਦਾ ਕੀ ਗੱਲ? ਤੇ ਉਹ ਜਿਉਣਾ ਅੱਗੋਂ ਕਹਿੰਦਾ, ਅਨੰਦਪੁਰ ਵਾਲੇ ਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਘਰ ਆਏ ਨੇ। ਤੇ ਜਿਉਣਾ ਜਦੋਂ ਇਹ ਸੁਣਦਾ, ਪੁੱਛਦਾ, ਕਹਿੰਦਾ ਕਦੋਂ ਆਏ ਨੇ? ਉਹ ਕਹਿੰਦਾ ਹੁਣੇ ਹੀ ਆਏ ਨੇ। ਪੈਰ ਉਹਨਾਂ ਦੇ ਠਰੇ ਹੋਏ ਨੇ, ਲਹੂ ਲੁਹਾਨ ਨੇ, ਅੱਗ ਬਾਲ ਕੇ ਮੈਂ ਦੇ ਕੇ ਆਇਆ ਉਹਨਾਂ ਨੂੰ, ਅੱਗ ਸੇਕ ਰਹੇ ਨੇ, ਤੁਸੀਂ ਆਓ ਉਹਨਾਂ ਦੇ ਨਾਲ ਕੋਈ ਗੱਲਬਾਤ ਕਰੋ। ਵੇਖੋ ਉਹਨਾਂ ਦੇ ਤਨ ਦੇ ਉੱਪਰ ਕੋਈ ਲੀੜਾ ਖਾਸ ਨਹੀਂ, ਨਾ ਉਹਨਾਂ ਦੇ ਕੋਲੇ ਘੋੜਾ ਤੇ ਹੱਥ ਦੇ ਵਿੱਚ ਇਕੱਲੀ ਇੱਕ ਕਿਰਪਾਨ ਹੈ। ਅੱਜ ਸਿਰ ਦੇ ਉੱਤੇ ਉਹਨਾਂ ਦੇ ਕਲਗੀ ਵੀ ਨਹੀਂ ਹੈ। ਤੇ ਪੁੱਛਦਾ, ਕਹਿੰਦਾ ਕੌਣ ਛੱਡ ਕੇ ਗਿਆ ਆਪਣੇ ਘਰ? ਦੱਸਦਾ ਜੀ ਆਪਣੇ ਪਿੰਡ ਦਾ ਤੇਜਾ ਪੰਡਿਤ, ਉਹ ਇਸ ਵੇਲੇ ਜਾਂਦਾ ਹੁੰਦਾ ਹੈ ਭਗਤੀ ਕਰਨ ਦੇ ਲਈ ਦਰਿਆ ਦੇ ਕਿਨਾਰੇ ਵੱਲ ਨੂੰ ਇਸ਼ਨਾਨ ਕਰਨ ਦੇ ਲਈ, ਉਹ ਉਸ ਨੂੰ ਕਿਤੇ ਰਸਤੇ ਦੇ ਵਿੱਚ ਮਿਲੇ ਨੇ ਤੇ ਉਹ ਇਹਨਾਂ ਨੂੰ ਆਪਣੇ ਘਰ ਛੱਡ ਕੇ ਗਿਆ। ਪੂਰਨ ਅੱਗੋਂ ਪੁੱਛਦਾ, ਕਹਿੰਦਾ ਤੂੰ ਦੱਸ ਦਿੱਤਾ ਵੀ ਮੈਂ ਘਰੇ ਹੀ ਆ? ਜਿਉਣਾ ਕਹਿੰਦਾ ਹਾਂਜੀ, ਉਹਨਾਂ ਨੇ ਪੁੱਛਿਆ, ਕਹਿੰਦੇ ਮੈਂ ਦੱਸ ਦਿੱਤਾ ਵੀ ਮਾਲਕ ਆਰਾਮ ਕਰ ਰਹੇ ਨੇ ਚੁਬਾਰੇ ਦੇ ਵਿੱਚ। ਅੱਗੋਂ ਪੂਰਨ ਕਹਿੰਦਾ ਤੈਨੂੰ ਦੱਸਣ ਦਾ ਖਿਆਲ ਨਹੀਂ ਰਿਹਾ ਜਿਉਣਿਆ, ਉਹ ਮੁਗਲਾਂ ਨੇ ਘੇਰਾ ਪਾਇਆ ਹੋਇਆ ਸੀ ਅਨੰਦਪੁਰ ਨੂੰ, ਸਤਿਗੁਰੂ ਜੀ ਉਹ ਘੇਰੇ ਦੇ ਵਿੱਚੋਂ ਨਿਕਲ ਆਏ ਨੇ ਤੇ ਸੁਣਿਆ ਇੱਧਰਲੇ ਇਲਾਕੇ ਦੇ ਵਿੱਚ ਕਿਤੇ ਆਏ ਨੇ। ਤੇ ਮੁਗਲਾਂ ਨੇ ਢੰਡੋਰਾ ਪਿਟਵਾਇਆ ਹੋਇਆ ਵੀ ਜੇ ਕੋਈ ਸਿੱਖ ਇਹ ਇਲਾਕੇ ਦੇ ਵਿੱਚ ਆਉਂਦਾ, ਕਿਸੇ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਤੇ ਉਹਦਾ ਘਾਣ ਬੱਚਾ ਪੀੜਿਆ ਜਾਏਗਾ। ਜਿਉਣਿਆ ਤੈਨੂੰ ਕਹਿਣ ਦਾ ਚੇਤਾ ਭੁੱਲ ਗਿਆ ਵੀ ਜੇ ਕੋਈ ਸਿੱਖ ਆਏ ਜਾਂ ਗੁਰੂ ਗੋਬਿੰਦ ਸਿੰਘ ਆਪ ਆਉਣ ਤੇ ਘਰ ਦਾ ਦਰਵਾਜ਼ਾ ਨਾ ਖੋਲ੍ਹੀਂ। ਪੂਰਨ ਕਹਿੰਦਾ ਕਹਿੰਦਾ ਉਹਨਾਂ ਨੂੰ ਜਾ ਕੇ ਆਖ ਵੀ ਜਿੱਧਰੋਂ ਆਏ ਹੋ ਉਧਰ ਨੂੰ ਹੀ ਭਾਈ ਚਲੇ ਜਾਓ, ਸੂਰਜ ਨਹੀਂ ਚੜ੍ਹਨਾ ਚਾਹੀਦਾ, ਕਿਤੇ ਦਿਨ ਦੀ ਲੋ ਦੇ ਵਿੱਚ ਕੋਈ ਪਹਿਚਾਣ ਨਾ ਲਏ ਉਹਨਾਂ ਨੂੰ, ਆਪਣੇ ਘਰ ਦੇ ਉੱਪਰ ਸੰਕਟ ਆ ਜਾਏਗਾ। ਉਹਨਾਂ ਨੂੰ ਕਿ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੁਣੇ ਹੀ ਕਿਸੇ ਨਾ ਕਿਸੇ ਹੋਰ ਪਾਸੇ ਨੂੰ ਚਲੇ ਜਾਓ। ਤੇ ਜਿਉਣਾ ਅੱਗੋਂ ਕਹਿੰਦਾ ਕਹਿੰਦਾ ਮਾਲਕ ਤੁਸੀਂ ਗੁਰੂ ਦੇ ਦਰਸ਼ਨ ਨਹੀਂ ਕਰਨੇ? ਕਹਿੰਦਾ ਦਰਸ਼ਨ?
ਉਹ ਅੱਗੋਂ ਕਹਿੰਦਾ, ਮਾਲਕ ਕਹਿੰਦਾ ਦਰਸ਼ਨ ਤੇ ਕਰਨੇ ਬਣਦੇ ਨੇ ਨਾ, ਇਹ ਘਰ, ਇਹ ਹਵੇਲੀ ਸਾਰਾ ਕੁਝ ਉਹਨਾਂ ਦਾ ਹੀ ਦਿੱਤਾ ਹੋਇਆ। ਉਹ ਅੱਗੋਂ ਕਹਿੰਦਾ, ਉਹ ਤੂੰ ਜ਼ਿਆਦੇ ਨਾ ਬੋਲ, ਤੈਨੂੰ ਜਿਹੜੀ ਗੱਲ ਮੈਂ ਕਹੀ ਹੈ ਨਾ, ਉਹ ਗੱਲ ਜਾ ਕੇ ਉਹਨਾਂ ਨੂੰ ਕਹਿਣਾ ਕਰ, ਜੇ ਗੁਰੂ ਇੱਥੇ ਪਕੜਿਆ ਗਿਆ ਤੇ ਹਵੇਲੀ ਦੀ ਇੱਟ ਨਾਲ ਇੱਟ ਖਿੜਕ ਜਾਏਗੀ, ਉਹ ਦਰਸ਼ਨ ਤੇ ਫਿਰ ਕਿਤੇ ਕਰ ਲਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲ ਨੂੰ ਹੁਣ ਜਿਉਣਾ ਤੁਰਿਆ ਆ ਰਿਹਾ, ਪੈਰ ਸਾਥ ਨਹੀਂ ਦੇ ਰਹੇ, ਲੱਤਾਂ ਕੰਬਦੀਆਂ ਨੇ ਵੀ ਕਿਵੇਂ ਜਾ ਕੇ ਸਤਿਗੁਰੂ ਜੀ ਨੂੰ ਮੈਂ ਕਹਾਂ ਵੀ ਮੇਰਾ ਮਾਲਕ ਕਹਿੰਦੇ ਵੀ ਇਹ ਘਰ ਦੇ ਵਿੱਚ ਆਸਰਾ ਨਹੀਂ ਤੁਹਾਨੂੰ ਮਿਲ ਸਕਦਾ, ਤੁਸੀਂ ਅੱਗੇ ਚਲੇ ਜਾਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣੀ ਜਾਣ ਪਾਤਸ਼ਾਹ, ਜਿਨ੍ਹਾਂ ਨੇ ਉਹ ਗੱਲ ਨੂੰ ਸੁਣਨਾ ਕੀਤਾ, ਸੁਣ ਲਿਆ। ਜਦੋਂ ਜਿਉਣਾ ਸਤਿਗੁਰੂ ਜੀ ਦੇ ਅੱਗੇ ਆ ਕੇ ਖੜੋਤਾ ਤੇ ਸੋਚੀ ਜਾਂਦਾ ਵੀ ਕੈਸੀ ਅਕਾਲ ਪੁਰਖ ਦੀ ਲੀਲਾ ਵੀ ਹਜ਼ਾਰਾਂ ਨੂੰ ਆਸਰਾ ਦੇਣ ਵਾਲੇ, ਜਿਨ੍ਹਾਂ ਦੇ ਘਰ ਦੇ ਵਿੱਚ ਜਾ ਕੇ ਜਿਹਦੇ ਕੋਲੇ ਵਸਤਰ ਨਹੀਂ ਉਹਨੂੰ ਵਸਤਰ ਮਿਲਦੇ ਨੇ, ਜਿਹਦੇ ਕੋਲੇ ਪ੍ਰਸ਼ਾਦਾ ਨਹੀਂ ਉਹਨੂੰ ਪ੍ਰਸ਼ਾਦਾ ਮਿਲਦਾ, ਜਿਹਦੇ ਕੋਲੇ ਟਿਕਾਣਾ ਨਹੀਂ ਉਹਨੂੰ ਟਿਕਾਣਾ ਮਿਲਦਾ। ਅੱਜ ਉਹ ਗੁਰੂ ਜੀ ਇਸ ਸਥਿਤੀ ਦੇ ਵਿੱਚ ਜੇ ਸਾਡੇ ਘਰ ਆਏ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੇਰੇ ਮਾਲਕ ਨੇ ਆ ਸਾਰਾ ਕੁਝ ਬਣਾਇਆ, ਤੇ ਅੱਜ ਉਹਨਾਂ ਨੂੰ ਹੀ ਕਹਿਣਾ ਪੈ ਰਿਹਾ ਵੀ ਤੁਸੀਂ ਇਹ ਘਰ ਵਿੱਚੋਂ ਚਲੇ ਜਾਓ। ਜ਼ੁਬਾਨ ਦੇ ਵਿੱਚੋਂ ਬੋਲਿਆ ਨਹੀਂ ਜਾ ਰਿਹਾ, ਹੱਥ ਜੋੜ ਕੇ ਖੜਾ। ਸਤਿਗੁਰੂ ਜੀ ਪੁੱਛਦੇ ਨੇ, ਕਹਿੰਦੇ ਜਿਉਣਿਆ ਕੀ ਹੋਇਆ? ਕੁਝ ਬੋਲਣਾ ਚਾਹੁੰਦਾ, ਜ਼ੁਬਾਨ ਸਾਥ ਨਹੀਂ ਦਿੰਦੀ। ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਜਿਉਣੇ, ਤੇਰੀ ਹਾਮੀ ਅਸੀਂ ਭਰਾਂਗੇ, ਅਸੀਂ ਸਭ ਜਾਣਦੇ ਹਾਂ ਜੋ ਤੇਰੇ ਮਾਲਕ ਨੇ ਕਿਹਾ, ਤੇਰੀ ਸੇਵਾ ਸਫਲ ਹੈ ਜਿਹੜੀ ਤੂੰ ਇਹ ਅੱਗ ਬਾਲ ਕੇ ਸੁਕਾ ਦਿੱਤੀ ਹੈ, ਤੇਰਾ ਇੰਨਾ ਹੀ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਅਸੀਂ ਜਿੱਧਰੋਂ ਆਏ ਆ ਉਧਰ ਨੂੰ ਹੀ ਚਲੇ ਜਾਂਦੇ ਆ, ਕੋਈ ਹੋਰ ਟਿਕਾਣਾ ਲੱਭ ਲਵਾਂਗੇ, ਤੁਹਾਡਾ ਘਰ ਬਚਿਆ ਰਹਿਣਾ ਚਾਹੀਦਾ ਤੇਰੇ ਮਾਲਕ ਦਾ ਇਹ ਘਰ। ਤੇ ਜਿਉਣਾ ਅੱਗੋਂ ਕਹਿੰਦਾ ਜੀ ਟਿੰਡ ਵਿੱਚ ਅੱਗ ਪਾ ਦਿਆਂ, ਕੰਮ ਦੇਵੇਗੀ, ਹੋਰ ਤੇ ਮੈਂ ਕੁਝ ਕਰ ਨਹੀਂ ਸਕਦਾ। ਕਹਿੰਦਾ ਜੀ ਦਾਸ ਆ, ਪੇਟ ਦਾ ਮਾਰਾ, ਇੱਥੇ ਨੌਕਰੀ ਕਰਦਾ, ਜੇ ਕਿਤੇ ਦਾਤਾ ਜੀ ਤੁਹਾਡੀ ਕਿਰਪਾ ਰਹਿਮਤ ਦੇ ਸਦਕਾ ਮੇਰੇ ਕੋਲੇ ਕੋਈ ਇਦਾਂ ਦਾ ਘਰ ਹੁੰਦਾ ਤੇ ਮੈਂ ਤੁਹਾਨੂੰ ਕਦੇ ਨਾ ਇਹ ਗੱਲ ਕਹਿੰਦਾ ਜਿਹੜੀ ਗੱਲ ਮੇਰਾ ਮਾਲਕ ਪਿਆ ਕਹਿੰਦਾ। ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਤੇਰੀ ਸੇਵਾ ਪ੍ਰਵਾਨ ਹੈ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਠ ਖੜੇ ਹੋਏ। ਜਿਉਣਾ ਬਾਹਰ ਨਿਕਲਦਾ, ਪਹਿਲਾਂ ਗਲੀ ਦੇ ਵਿੱਚ ਵੇਖਦਾ ਵੀ ਕੋਈ ਹੋਰ ਕੋਈ ਸੁਣਦਾ ਨਾ ਪਿਆ ਹੋਵੇ, ਕੋਈ ਵੇਖਦਾ ਨਾ ਹੋਵੇ। ਫਿਰ ਸਤਿਗੁਰੂ ਜੀ ਨੂੰ ਇਸ਼ਾਰੇ ਦੇ ਨਾਲ ਕਹਿੰਦਾ ਵੀ ਆਪ ਜੀ ਇਸ ਇਲਾਕੇ ਵੱਲ ਨੂੰ ਅੱਗੇ ਵਧ ਜਾਓ।